ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਮੌਸਮ ਦਾ ਤਾਂ ਹੁਣ ਕਿਆ ਕਹੀਏ, ਤਿੰਨ ਚਾਰ ਦਿਨ ਹੋ ਗਏ ਜੀ ਦੱਖਣ ਨੇ ਉਹ ਰੇਲ ਬਣਾਈ ਵੀ ਸਾਰਿਆਂ ਦੀ ਵੀ ਪੁੱਛੋ ਨਾ ਕੁਛ। ਜਿੰਨਾ ਟਾਈਮ ਇਹ ਚੱਲਦਾ ਉਨਾ ਟਾਈਮ ਤਾਂ ਸਰੀਰ ਸ਼ਾਂਤ ਆ, ਤੇ ਜਦੋਂ ਇਹ ਬੰਦ ਹੁੰਦਾ ਬਾ ਫਿਰ ਤਾਂ ਚੰਗੇ ਚੰਗੇ ਬੰਦਿਆਂ ਦੀ ਮਤਲਬ ਘੇਗੜੀਆਂ ਕਢਵਾ ਦਿੰਦਾ। ਤੇ ਅੱਜ ਮੌਸਮ ਹੋ ਗਿਆ ਜੀ ਜਮੀ ਬੇਈਮਾਨ। ਚਲੋ ਬੇਈਮਾਨ ਤਾਂ ਉਹਨੂੰ ਕਿਆ ਕਹਿਣਾ, ਬੇਈਮਾਨ ਮੇਰੇ ਵਾਸਤੇ ਆ, ਬਾਕੀਆਂ ਵਾਸਤੇ ਸਾਰਿਆਂ ਵਾਸਤੇ ਸਹੀ ਆ। ਮੇਰੇ ਵਾਸਤੇ ਕਿੱਦਾਂ ਬੇਈਮਾਨ ਆ ਵੀ ਉੱਪਰ ਬੱਦਲ ਆਇਆ ਵਾ ਜੀ, ਗੜ ਗੜ ਹੋ ਰਹੀ ਆ, ਤੇ ਮੈਂ ਘੁੰਮ ਰਿਹਾ ਜੀ ਪਨੀਰੀ ਵਾਲੇ ਖੇਤ ਦੇ ਵਿੱਚ। ਜਿਹੜੀ ਪਨੀਰੀ ਬੀਜਣੀ ਸੀ ਉਹਦੇ ਵਾਸਤੇ ਚੌ ਧਾਨ ਜਿਹੜੇ ਭਿਓਏ ਹੋਏ ਸੀ ਤੇ ਉਹ ਆਪਣੀ ਮਨਿਆਦ 'ਤੇ ਪਹੁੰਚੇ ਹੋਏ ਆ ਵੀ ਮੈਨੂੰ ਛਿੱਟਾ ਦਿਓ ਖੇਤ ਦੇ ਵਿੱਚ ਤੇ ਮੈਂ ਜੜ ਫੜਾਂ। ਤੇ ਉੱਪਰ ਮੈਂ ਉੱਦਣ ਵੀ ਪਹਿਲਾਂ ਜਿੱਦਣ ਆਪਾਂ ਨੇ ਵਾਹ ਬਹੀਆ ਕਰਿਆ ਤਾ ਇਹਦਾ, ਉੱਦਣ ਵੀ ਗੱਲ ਕਰਦਾ ਤਾਂ ਵੀ ਰੱਬ ਦੇਖਦਾ ਵੀ ਕਦੇ ਪਨੀਰੀਆਂ ਬੀਜਣੀਆਂ ਸ਼ੁਰੂ ਕਰਨ, ਕਦ ਮੈਂ ਮੀਂਹ ਪਾਵਾਂ। ਉਹ ਗੱਲ ਮੇਰੇ ਪਰੇ ਆ ਗਈ। ਹੁਣ ਉੱਧਰ ਮੇਰਾ ਪਨੀਰੀ ਦਾ ਵੀ ਐਨ ਟਾਈਮ ਹੋਇਆ ਬੀਜਣ ਦਾ, ਉਹਨੇ ਜੜ ਪੂਰੀ ਕੱਢੀ ਵੀ ਆ। ਜੇ ਹੁਣ ਮੈਂ ਇਹਨੂੰ ਡਿਲੇ ਕਰਦਾ ਕੱਲ੍ਹ ਤੱਕ ਤਾਂ ਕੁਛ ਹੋਰੇ ਬਣ ਜਾਣਾ ਉਹਦਾ। ਹੁਣ ਦੇਖੀ ਜਾਓ, ਵਾਹਿਗੁਰੂ ਦਾ ਨਾਮ ਲੈ ਕੇ ਛਿੱਟਾ ਦੇ ਦੇਣਾ ਆਪਾਂ ਨੇ, ਬਾਕੀ ਹੱਥ ਬਸ ਪਰਮਾਤਮਾ ਦੇ ਆ ਵੀ ਕਿਆ ਦੇਣਾ ਕਿਆ ਨਹੀਂ। ਆਪਣੇ ਬਲ 'ਤੇ ਕਰ ਦੇਣਾ ਕੰਮ ਸ਼ੁਰੂ। ਹੁਣ ਛਿੱਟਾ ਤਾਂ ਦੇਣਾ ਪਾਪਾ ਜੀ ਨੇ ਅਸਲ ਦੇ ਵਿੱਚ। ਇੱਕ ਬੋਤਲ ਦਾ ਕਿਆ ਕੰਜੂਬਰ ਕੱਢਿਆ ਪਿਆ, ਇਹ ਇਹ ਖਤਮ ਨਹੀਂ ਹੁੰਦੀਆਂ, ਇਹਨਾਂ ਨੂੰ ਤਾਂ ਅੱਗ ਲਾ ਕੇ ਖਤਮ ਕਰਨਾ ਪੈਂਦਾ। ਬਾਕੀ ਪਾਪਾ ਜੀ ਨੇ ਮੈਂ ਕਰੀ ਤਾਂ ਹੈਗੀ ਸੀ ਗੱਲ ਵੀ ਮੀਂਹ ਪੈਣ ਨੂੰ ਤਿਆਰ ਆ, ਹੁਣ ਕਹਿੰਦੇ ਹੱਲ ਕੋਈ ਨਹੀਂ ਹੈਗਾ ਉਹਦਾ, ਵੀ ਪਨੀਰੀ ਜੇ ਆਪਾਂ ਰੱਖਦੇ ਹਾਂ ਜਿਹੜਾ ਬੀਜ ਭਿਓਇਆ ਹੋਇਆ ਤਾਂ ਉਹਨੇ ਜ਼ਿਆਦਾ ਹੋਰ ਜੜ ਫੜ ਲੈਣੀ, ਫਿਰ ਜਦ ਬੀਜਾਂਗੇ ਤਾਂ ਉਹਦਾ ਛਿੱਟਾ ਜੜ ਟੁੱਟੂਗੀ। ਬੈਕ ਕੈਮਰਾ ਕਰਦਾ ਜੀ ਹੁਣ ਮੈਂ ਇੱਕ ਮਿੰਟ। ਇਹ ਪੋਜੀਸ਼ਨ 'ਚ ਪਹੁੰਚ ਗਈ ਜੀ ਹੁਣ ਇਹ ਪੂਰੇ ਆਪਣੇ ਨਿਸਰੀ ਵੀ ਹੈ। ਜੇ ਅੱਜ ਬੀਜ ਹੋ ਗਈ ਬੀਜ ਹੋ ਗਈ, ਜੇ ਨਾ ਬੀਜੇ ਤਾਂ ਕੱਲ੍ਹ ਨੂੰ ਇਹਨਾਂ ਨੇ ਹੋਰ ਵੀ ਬਹੁਤ ਜ਼ਿਆਦਾ ਵੱਧ ਜਾਣਾ। ਅੱਜ ਦਾ ਇਕੱਲਾ ਇਕੱਲਾ ਦਾਣਾ ਹੋਈ ਜਾਂਦਾ ਹੈ, ਜੇ ਇਹਨੂੰ ਆਪਾਂ ਚੱਕ ਥੱਲ ਕਰਦੇ ਇੱਦਾਂ ਕੱਲ੍ਹ ਨੂੰ ਨਹੀਂ ਹੋਣਾ ਹੈਗਾ, ਕੱਲ੍ਹ ਨੂੰ ਇਹਦਾ ਕੁਛ ਹੋਰੇ ਬਣ ਜਾਣਾ। ਕੱਲ੍ਹ ਨੂੰ ਇਹਨਾਂ ਨੇ ਪੁੰਗਰ ਜਾਣਾ ਬਹੁਤ ਜ਼ਿਆਦਾ, ਫਿਰ ਨਾ ਇਹਦਾ ਛਿੱਟਾ ਦੇ ਹੋਣਾ ਨਾ ਇਹ ਫਿਰ ਕਾਮਯਾਬ ਹੋਣਾ, ਕਿ ਫਿਰ ਟੁੱਟੀ ਜਾਣਾ ਇਹਨਾਂ ਦੇ। ਇੱਕ ਵਾਰ ਤਣਾ ਦਾ ਟੁੱਟ ਗਿਆ ਜਿਹੜਾ ਪੁੰਗਰਿਆ ਹੋਇਆ, ਮੈਂ ਫਿਰ ਉਹ ਖਤਮ ਹੈ।
ਬਾਕੀ ਪਰਮਾਤਮਾ ਦੇ ਹੱਥ ਹੈ, ਮਿਹਨਤ ਅਸੀਂ ਕਰੀ ਜਾਣੀ ਆਪਣੀ, ਦਾਣੇ ਦੇਣੇ ਨਹੀਂ ਦੇਣੇ ਉਹ ਵਾਹਿਗੁਰੂ ਦੇ ਹੱਥ ਹੈ। ਹੁਣ ਪਾਪਾ ਜੀ ਕਹਿੰਦੇ ਵੀ ਮੈਂ ਆ ਰਿਹਾ, ਦੇਖ ਮੈਨੂੰ ਰਹੇ ਨਹੀਂ, ਤੇ ਉੱਪਰ ਉਹ ਕਹਿੰਦਾ ਮੈਂ ਤਾਂ ਦੇਖ ਹੀ ਰਿਹਾ ਤੈਨੂੰ, ਵੀ ਤੂੰ ਇੱਕ ਵਾਰ ਛਿੱਟਾ ਦੇ, ਫਿਰ ਮੈਂ ਦੇਖੂੰਗਾ ਇਹਨੂੰ ਵੀ ਪਾਣੀ ਤਾਂ ਲਾਉਣਾ ਕਿ ਨਹੀਂ ਲਾਉਣਾ। ਪਿਛਲੇ ਸਾਲ ਵੀ ਸੀ ਤੰਗੜੀ ਵੀ ਵੀ ਛਿੱਟਾ ਦੇ ਕੇ ਜੀ ਤੰਗੜੀ ਘੁਮਾ ਕੇ ਪਨੀਰੀ ਬੀਜੀ ਦੀ। ਹੁਣ ਦੇਖੀ ਜਾਊਗੀ ਵੀ ਕਿਆ ਬਣਦਾ ਕਿਆ ਨਹੀਂ, ਪਰਮਾਤਮਾ ਕਰੇ ਕਿਰਪਾ। ਲਓ ਬਾਈ ਵੀ ਆ ਗਿਆ ਇੱਧਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਦੇਖ ਤਾਂ ਜੇ ਮਗਰ ਅਸੀਂ ਜਮਾਈ
ਬਹੁਤ ਜਮਾਤ ਵੀ ਤਾਂ ਨਹੀਂ ਤੁਸੀਂ ਜਮਾਈ, ਹੋਰ ਅਸੀਂ ਜਮਾਈ ਹੈ।
ਹੁਣ ਕੱਲ੍ਹ ਵੀ ਸਵੇਰ ਟਾਈਮ ਮੈਂ ਬੀਜਣ ਨੂੰ ਮੈਂ ਮੀਂਹ ਕਰਕੇ ਰੋਕਤਾ।
ਨਾ ਸਵੇਰੇ ਟਾਈਮ ਵੀ ਤੇ
ਪਾਪਾ ਜੀ ਤਾਂ ਕਹਿੰਦੇ ਤੇ ਸਵੇਰ ਮੀਂਹ ਮਾ ਵੀ ਜ਼ਿਆਦਾ ਪੈ ਗਿਆ, ਫਿਰ ਲਾਈਟ ਦਾ ਚੱਕਰ ਤਾਂ ਮੈਂ ਵੀ ਠੰਡੇ ਠੰਡੇ ਰਾਤ ਨੂੰ।
ਹੁਣ ਮੀਂਹ ਤਾਂ ਹੁਣ ਆਉਣ ਲੱਗਿਆ। ਨਹੀਂ ਜੰਮਣ ਨੂੰ ਹੁਣ ਇਹਨੂੰ ਕੁਛ ਨਹੀਂ ਹੈ, ਠੀਕ ਹੈ, ਮੌਸਮ ਵਧੀਆ, ਇਹ ਗੁੱਛੇ ਬਣ ਜਾਣੇ।
ਆਹ ਆਹ ਦੇਖ ਉੱਪਰਲੀ ਸਾਈਡ ਤਾਂ ਥਈ ਤੀ, ਜਾਂ ਥੱਲੇ ਤੇ ਪੱਟੀ ਨਾ ਥੱਲੇ ਤੇ ਨਿਕਲਦੀ ਜ਼ਿਆਦਾ ਜੜ ਵਾਲੀ।
ਹਾਂ, ਇਹਨੂੰ ਆਏ ਹੁਣ ਝਾੜਨਾ ਪੈਣਾ ਤੁਹਾਨੂੰ,
ਹਾਂ ਐਂ ਕਰਨਾ ਪੈਣਾ ਇਹਨੂੰ ਇੱਕ ਵਾਰ ਸਾਰਿਆਂ ਨੂੰ ਲੱਲਾ ਭੱਬਾ ਜਾ ਕਿਤੇ ਕਿਤੇ ਹੀ ਜ਼ਿਆਦਾ।
ਜਾਣੀ ਉਲਝਦੇ ਆ, ਉਲਝਦੇ ਆ, ਖੁੱਲ ਜਾਂਦੇ ਆ।
ਹਾਂ ਤਾਂ ਹੀ ਤਾਂ ਬੀਜ ਦੇਣੀ ਹੁਣ, ਮੈਂ ਦੇਖੀ ਜਾਊਗੀ ਮੀਂਹ ਪੈ ਗਿਆ ਤਾਂ। ਵਾਹਿਗੁਰੂ ਵਾਹਿਗੁਰੂ।
ਬੀਜਣੀ ਤਾਂ ਪੈਣੀ ਹੁਣ ਤਾਂ ਫੇਰ।
ਹਾਂ ਕੱਲ੍ਹ ਪਰ ਕੱਲ੍ਹ ਵਾਲਾ ਕੰਮ ਤਾਂ ਹੈ ਨਹੀਂ ਇਹ ਵੀ ਕੱਲ੍ਹ ਪਰ ਛੱਡ ਦੂਗੇ, ਕੱਲ੍ਹ ਤੱਕ ਤਾਂ।
ਕੱਲ੍ਹ ਵਾਲਾ ਕੰਮ ਇਹ ਰੋਕੀ ਜਾ ਸਕਦੀ ਹੈ ਜੇ ਪਹਿਲਾਂ ਦੇਖੀ ਜਾਵੇ।
ਹਾਂ
ਹੁਣ ਮੈਂ ਦੇਖਿਆ ਮੇਰੇ ਵਾਲੀ ਜਿਹੜੀ ਬੀਜੀ ਵੀ ਨਾ, ਕੱਲ੍ਹ ਕੱਢੀ ਮੈਂ ਸ਼ਾਮ ਨੂੰ, ਉਹਦਾ ਕਪਾਹਿਆ ਮੂੰਹ ਮਾੜਾ ਮਾੜਾ, ਚਾਹੇ ਉਹਨੂੰ ਮੈਂ ਪਰਸੋਂ ਉੱਪਰ ਲੈ ਜਾਵਾਂ, ਪਰਸੋਂ ਪਕਾ ਕੇ ਲੈਣਾ ਉਹਨੂੰ, ਮੈਂ ਪਾਣੀ ਲਾਉਣਾ ਛੱਡ ਦਿਆਂ, ਬੰਦ ਕਰ ਦੇ ਪਾਣੀ ਲਾਉਣਾ, ਉਹਨੂੰ ਉੱਥੇ ਹੀ ਖੜੀ ਰਹਿਣਾ।
ਹਾਂ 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 ਉਹਨੇ ਉੱਥੇ ਉੱਥੇ ਹੀ ਖੜ ਜਾਣਾ,
ਜਿੰਨਾ ਅਸੀਂ ਇਹਨੂੰ ਪਾਣੀ ਦੇਈ ਜਾਣਾ ਇਹਨੇ ਉਨਾ ਕੱਢੀ ਜਾਣਾ।
ਉਹਨੇ ਇਹਨੇ ਪੁੰਗਰੀ ਜਾਣਾ, ਵੱਧ ਜਾਣਾ।
ਮੇਰੇ ਕੋਲ ਵੀ ਸਵੇਰ ਨੂੰ ਬੀਜਣ ਜੋਗੀ ਹੋਣੀ ਹੈ, ਤਾਂ ਨਹੀਂ ਹੁਣ ਮੀਂਹ ਦੇ ਪਾਣੀ 'ਚ ਬੀਜਣੀ ਪੈਣੀ ਹੈ, ਨਹੀਂ ਮੋਟਰ 'ਤੇ ਪਤਾ ਲੱਗੂਗਾ।
ਹਾਂ ਪਤਾ ਲੱਗੂਗਾ। ਚੱਲ ਆਪਾਂ ਤਾਂ ਤੰਗੜੀ ਫੇਰਨੀ, ਕਿਹੜੇ ਪਹਿਲਾਂ ਹੁੰਦਾ ਤਾਂ ਵੀ ਚੱਲ ਮੀਂਹ ਪੈ ਗਿਆ ਪਾਣੀ ਖੜੇ ਤੇ।
ਹਾਂ ਇਹ ਵੀ ਠੀਕ ਹੈ।
ਹਾਂ
ਤੰਗੜੀ ਗੱਲ ਜਿਹੜਾ ਪਾਣੀ ਦੇ ਵਿੱਚ ਹੁੰਦਾ ਨਾ, ਫਿਰ ਇਕੱਠੀ ਹੋ ਜਾਂਦੀ ਸੀ, ਤੰਗੜੀ ਵਾਲੀ ਇਕੱਠੀ ਘੱਟ ਹੁੰਦੀ ਹੈ।
ਹਾਂ ਤੰਗੜੀ ਵਾਲੀ ਇਕੱਠੀ ਘੱਟ ਹੁੰਦੀ ਆ।
ਵੈਸੇ ਮੈਂ ਰਿਜ਼ਲਟ ਦੇਖਿਆ, ਜਿਹੜੀ ਬਗੈਰ ਤੰਗੜੀ ਤੇ ਬੀਜੀ ਉਹ ਜੰਮੀ ਵਧੀਆ, ਜੱਗੇ ਤੇ ਮੈਨੂੰ ਘੱਟ ਦਿਖਦੀ ਹੈ, ਪਤਾ ਨਹੀਂ ਪਹਿਲੀ ਵਾਰ ਦੇਖਿਆ ਇਹ ਜਿਹਾ ਕੰਮ।
ਹਾਂ ਹਾਂ ਹਾਂ
ਦਲਬੀਰ ਦੇ ਉੱਪਰ ਛਿੱਟਾ ਦਿੱਤਾ ਵਾ, ਸਤਵੀਰ ਦੇ ਉੱਪਰ ਛਿੱਟਾ ਦਿੱਤਾ, ਬਹੁਤ ਵਧੀਆ ਜੰਮੀ ਵੀ।
ਹੂੰ ਹੁਣ ਪਾਪਾ ਜੀ ਤਾਂ ਕਹਿੰਦੇ ਤੰਗੜੀ ਫੇਰਨੀ ਓ ਫੇਰਨੀ ਆ।
ਕੱਲ੍ਹ ਮੈਂ ਦੇਖ ਕੇ ਆਇਆ ਸੀ। ਮੈਂ ਹੁਣ ਆਹ ਟੋਇਆ ਪਤਾ ਐਨ ਖੇਤ ਪੂਰਾ ਸੈੱਟ ਕਰਦਾ ਦੇ ਸੁਹਾਗੀ ਉਹ ਕਰਕੇ, ਜਦ ਮੈਨੂੰ ਫਿਰ ਨਾ ਚੰਗੀ ਲੱਗੀ ਉਹ ਮੈਂ ਸਵੇਰ ਨੂੰ ਕਹੀ ਆ ਫੇਰ ਪੱਟ ਗਿਆ ਇਹਨੂੰ।
ਹਾਂ ਮੈਂ ਵੀ ਤਾਂ ਉਹੀ ਕਹਿੰਦਾ, ਪਰ ਕੱਲ੍ਹ ਤਾਂ ਐ ਪ੍ਰੈਸ ਹੋਇਆ ਵਾ ਤਾਂ ਪਾਪਾ ਜੀ ਕਹਿੰਦੇ ਰਾਜੂ ਬਾਈ ਤਾਂ ਬੀਜ ਗਿਆ।
ਹਾਂ
ਮੈਂ ਥੋੜਾ ਛਿੱਟਾ ਤਾਂ ਦਿੱਤਾ ਵਾ ਦਿਖਦਾ।
ਨਹੀਂ ਮੈਨੂੰ ਕਹਿੰਦਾ, ਮੈਨੂੰ ਬਾਈ ਦਾ ਫੋਨ ਆਇਆ ਤਾਂ ਕਹਿੰਦਾ ਵੀ ਇੰਨਾ ਕੈੜਾ ਹੋ ਜਾਵੇ ਤੰਗੜੀ ਮਾੜੀ ਮਾੜੀ ਉਹ ਵੱਜੇ।
ਅੱਛਾ
ਜੱਗੇ ਦੇ ਮੈਨੂੰ ਬਾਈ ਦਾ ਮੈਨੂੰ ਕਮੈਂਟ ਆਇਆ, ਕਹਿੰਦਾ ਵੀ ਜ਼ਿਆਦਾ ਥੱਲੇ ਚਲੀ ਗਈ ਮਿੱਟੀ ਦੇ, ਤਾਂ ਕਰਕੇ ਐਕਣਾ ਵੀ ਥੋੜ੍ਹੀ ਜਿਹੀ ਹੋਣੀ ਚਾਹੀਦੀ ਹੈ।
ਹਾਂ ਹਾਂ
ਮੈਂ ਕਿਹਾ ਉਹ ਰਿਸਕ ਲੈਣਾ ਹੀ ਨਹੀਂ ਹੈਗਾ, ਪਾਣੀ ਛੱਡ ਕੇ ਸੁਹਾਗੀ ਮਾਰ ਕੇ ਛਿੱਟਾ ਦੇ ਦੇਣਾ ਉੱਪਰ, ਆਪੇ ਗਾਜ ਜੀ ਬਹਿ ਜਾਣੀ ਉੱਪਰ
ਹਾਂ
ਵੀ ਇੱਕਣਾ। ਬਾਕੀ ਦੇਖਦੇ ਆ, ਮੌਸਮ ਇਹ ਹੋਰ ਤਰ੍ਹਾਂ ਦਾ, ਗਰਮੀ ਬਹੁਤ ਹੈ।
ਗਰਮੀ ਨੇ ਤਾਂ ਕਲ ਪਾਏ ਪਏ ਆ।
ਹੁਣ ਇਹ ਮੀਂਹ ਨੂੰ ਵੀ ਨਹੀਂ ਕਹਿ ਸਕਦੇ ਵੀ ਨਾ ਪਈ।
ਉਹ ਤਾਂ ਮੈਂ ਵੀ ਤਾਂ ਉਹੀ ਕਹਿੰਦਾ, ਪੈ ਜਾ ਛੇਤੀ ਪੈ ਜਾ ਹੁਣ ਤਾਂ।
ਹਾਂ ਉਹਦਾ ਹੱਥ ਬੰਦ ਹੀ ਪੈ ਜਾ ਛੇਤੀ ਕਰ। ਹੁਣ ਮੈਂ ਤੁਹਾਨੂੰ ਦੱਸਦਾ, ਭਈਆਂ ਨੇ ਕੱਲ੍ਹ ਚਾਰ ਟਰਾਲੀਆਂ ਗੇਰੀਆਂ ਦੁਪਹਿਰੇ ਤੱਕ, ਦੁਪਹਿਰੇ ਤੋਂ ਬਾਅਦ ਇੱਕ ਇੱਕ ਨੇ ਗਿਰਦੀ ਸੀ, ਕਹਿੰਦੇ ਗਰਮੀ ਬਹੁਤ।
ਹਾਂ ਹਾਂ ਗਰਮੀ ਬਹੁਤ ਆ, ਗਰਮੀ ਤੇ ਜਦ ਤੱਕ ਤਾਂ ਦੱਖਣ ਚੱਲਦਾ ਜਦ ਤੱਕ ਤਾਂ ਬੰਦਾ ਖੜਨ ਜੋਗਾ ਹੈਗਾ।
ਨਹੀਂ ਹੁਣ ਸਾਰੇ ਉਹ ਬੀਜਣੀ ਕਾ ਇੱਕੇ ਹੋਈ ਹਲੇ।
ਨਾ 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 ਦੂਈ ਵੀ ਤਿਆਰ ਪਈ ਐ। ਮੈਂ ਤਾਂ ਪਾਪਾ ਜੀ ਨੂੰ ਉਡੀਕਦਾ,
ਉਹ ਤਾਂ ਉੱਥੇ ਸੂਏ ਪਾਰ ਦਾ ਬਸ ਬਸ ਆ ਗਿਆ।
ਆਓ ਆ ਗਏ। ਉਹ ਤਾਂ ਮੋਟਰਸਾਈਕਲ ਦੋ ਜਿਹੜੇ ਭਜਾਈ ਆਉਂਦੇ, ਭਈਆ ਚਲਾਉਣ ਲੱਗਿਆ ਵਾ, ਪਾਪਾ ਜੀ ਮਗਰ ਬੈਠੇ ਆ।
ਹਾਂ, ਰਾਤ ਰਸਤੇ ਵਿੱਚ ਸਿੱਟ ਕੇ ਹੋਈ ਹੈ।
ਮੈਂ ਤਾਂ ਉਹਨਾਂ ਨੂੰ ਫੋਨ ਕਰਿਆ ਤਾਂ ਮਾਮਾ ਪਾਣੀ ਗੱਲ ਭਰ ਦਿੰਦਾ ਵੀ ਕਿਤੇ ਨਹੀਂ ਘੰਟਾ ਅਟ ਕੇ ਵੀ ਦੂੰਗਾ। ਕਹਿੰਦੇ ਪਾਣੀ ਨਹੀਂ ਭਰਨਾ, ਇਹਨੂੰ ਪਹਿਲਾਂ ਛਿੱਟਾ ਦੇ ਕੇ ਕਹਿੰਦਾ ਤੰਗੜੀ ਘਮਾਉਣੀ ਵਿੱਚ, ਕਹਿੰਦਾ ਤੂੰ ਪਨੀਰੀ ਚੱਕ ਲਿਆ ਉੱਥੇ ਨੂੰ।
ਠੀਕ ਹੈ, ਠੀਕ ਹੈ, ਘੁਮਾ ਲਓ, ਹਥਿਆਰ ਚੱਕੀ ਆਉਂਦੇ ਉਹ।
ਤੰਗੜੀਆਂ ਤੁੰਗੜੀਆਂ ਸਭ ਕੁਝ ਚੱਕੀ ਆਉਂਦੇ ਬਣੀਆਂ। ਤੰਗੜੀ ਤਾਂ ਮੈਂ ਵੀ ਲਿਆਇਆ,
ਚੱਲ ਤੰਗੜੀ ਤੇ ਚਾਹੀਦੀ, ਮੈਂ ਕਿਹਾ ਤੰਗੜੀ ਨੂੰ ਨਾ ਕੋਲ ਹੋਣੀ ਹੈਗੀ।
ਤੰਗੜੀ ਪਤਾ ਨਹੀਂ ਹੁਣ।
ਵਧੀਆ, ਦੋ ਹੋਈਆਂ ਹੋਰ ਸਿੱਟੀ ਫਿਰ ਜੂਗੀਆਂ।
ਹਾਂ ਚਲੋ, ਉਹ ਮੈਨੂੰ ਲੱਗਦਾ ਰੇਹ ਸਾਡੇ ਹੀ ਪਿਆ ਨਾ ਉੱਥੇ ਜਿਹੜਾ ਪਿਆ, ਤਾਂ ਮੈਂ ਚੱਕ ਕੇ ਲਿਆਵਾਂ ਪਹਿਲਾਂ ਉਹਨੂੰ।
ਹੋਰ ਇਹ ਤੁਹਾਡਾ ਹੀ।
ਵਾਹਿਗੁਰੂ ਸਤਨਾਮ। ਚੱਪਲਾਂ ਖੋਲਾਂ ਪਹਿਲਾਂ ਤਾਂ ਬਾਹਰ। ਚਲ ਅੱਜ ਕਿ ਦੇ ਦਵਾਂ।
ਮੈਂ ਤਾਂ ਪਨੀਰੀ ਕਰ ਦੂੰਗਾ, ਮੈਂ ਤਾਂ ਪਨੀਰੀ ਛਿੱਟਾ ਲਾਉਂਗੀ ਫਿਰ।
ਹਾਂਜੀ ਹਾਂ ਹਾਂ, ਪਨੀਰ ਦਾ ਛਿੱਟਾ ਲਾ ਦੂੰਗਾ। ਵਾਹਿਗੁਰੂ ਸਤਨਾਮ ਵਾਹਿਗੁਰੂ। ਬੱਦਲ ਵੀ ਬੜਕਾ ਮਾਰਦਾ ਉੱਪਰ ਤੇ,
ਮੌਜ ਹੈ ਜੀ।
ਸਾਰੇ ਤੇ ਉੱਧਰ ਵੀ ਗੇਰ ਦਵਾਂ।
ਸਾਰੇ
ਵਾਹਿਗੁਰੂ। ਇੱਧਰਲੀ ਸਾਈਡ ਤਾਂ ਬੀਜਤੀ ਜੀ, ਤੰਗੜੀ ਵੀ ਘੁਮਾਤੀ, ਤੇ ਆਹ ਸਾਈਡ ਜੇ ਇੱਕ ਸਾਈਡ ਨੂੰ ਤਾਂ ਪਾਪਾ ਜੀ ਨੇ ਛਿੱਟਾ ਦੇ ਦਿੱਤਾ ਤੇ ਦੂਜੀ ਸਾਈਡ ਨੂੰ ਹੁਣ ਦੇਣਾ ਸ਼ੁਰੂ ਕਰਿਆ। ਐਨ ਗੁੰਮ ਸੁੰਮ ਹੋਇਆ ਪਿਆ ਜੀ ਮੌਸਮ ਉੱਪਰ, ਕੁਝ ਨਹੀਂ ਪਤਾ ਕਿਹੜੇ ਟਾਈਮ ਹਨੇਰੀ ਝੱਖੜ ਆ ਸਕਦਾ,
ਨੇਰੀ ਤਾਂ ਨਾ ਆਵੇ, ਸਾਰੇ ਦਾਣੇ ਹਿਲਾ ਦੇਣੇ ਨੇ।
ਦੇਖੀ ਜਾਊਗੀ। ਆ ਤਾਂ ਥੱਲੇ ਦਬ ਗਏ ਪਾਪਾ ਜੀ ਮਿੱਟੀ ਦੇ, ਹੁਣ ਤੰਗੜੀ ਫੇਰੀ ਥੱਲੇ ਆਏ ਗਏ ਉਹ।
ਉਹ ਆ ਤਾਂ ਗਏ, ਪਰ ਫੇਰ ਵੀ ਸਾਰੀ ਨੇਰੀ ਪੱਟ ਲੈਂਦੀ ਜ਼ੋਰ ਗੱਲ, ਜੇ ਹਵਾ ਬੁੱਲਾ ਹੁੰਦਾ।
ਪਤਾ ਕੁਛ ਨਹੀਂ ਹੁਣ ਕਿਆ ਬਣਨਾ ਕਿਆ ਨਹੀਂ, ਮੀਂਹ ਪੈਂਦਾ ਕਿ ਹਨੇਰੀ ਆਉਂਦੀ।
ਮੌਜ ਹੁਣ ਆਪਾਂ ਕਰ ਵੀ ਕਿਆ ਸਕਦੇ ਹਾਂ?
ਹਾਂ
ਅਸੀਂ ਆਪਣੀ ਤਿਆਰੀ ਕਰਤੀ ਫਟਾਫਟ ਆ ਕੇ।
ਸਾਡੀ ਵੀ ਮਜਬੂਰੀ ਹੋ ਗਈ।
ਬਰਮਾ ਲਿਆਉਣਾ ਪੈਣਾ ਹੁਣ ਰਾਜੂ ਤੇ ਡੰਡੇ ਕੱਢੀਏ।
ਡੰਡੇ ਕੱਢ ਦਿੰਦੇ ਆ ਜੀ। ਆਹੀ ਕਹਿ ਰਹੇ ਉਧਰ ਹੀ ਗੇਰਨਾ ਛਿੱਟਾ ਤੁਸੀਂ ਕਿ ਹੈਗਾ ਤਸਲਾ ਹੋਰ?
ਉਹ ਹੈਗਾ ਮੇਰੇ ਕੋਲ ਵੀ ਹੋਰ ਹੈਗਾ, ਇਹ ਥੋੜ੍ਹੇ ਵਾਸਤੇ ਆ, ਉਹ ਵੀ ਹੈਗਾ।
ਅੱਛਾ ਅੱਛਾ, ਆ ਵੀ ਚੱਕ ਤਾਂ ਆਪਣਾ ਜਲਗੂ ਮੰਤਰ। ਹਾਂ, ਕਰਦੇ ਸ਼ੁਰੂ। ਹਾਂ, ਚੌੜੀ ਜੀ ਫਾਂਟ ਲੈ ਕੇ ਚੱਲ ਪਰੇ ਤੇ ਹੋਰ। ਹਾਂ,
ਬਰਮਾ ਸਾਲਾ ਇੱਕ ਲੈ ਆਉਣਾ ਬਰਮੇ ਨੂੰ,
ਬਾਰਮਾ ਆਪਣੇ ਵਾਲਾ ਫਸਲਾ ਪਤਾ ਨਹੀਂ ਕਿੱਥੇ ਗਿਆ, ਉਹਦਾ ਥੱਲੇ ਤੇ ਗਲ ਜਿਹੀ ਵੱਢ ਕੇ ਦੁਬਾਰਾ ਨਵਾਂ ਲੱਗਣਾ।
ਪਤਾ ਨਹੀਂ ਉੱਥੇ ਦੇ ਸਾਲਾ ਉਹਨਾਂ ਨੂੰ ਬਈਆਂ ਨੂੰ ਕਹੇ ਤੇ ਕੋਈ ਦੇਤਾ ਸੁਨੀਲ ਦਾ ਮੁੰਡਾ ਕਿਹੜੇ ਹਟ ਗਿਆ, ਸੌ ਦਾ ਸਮਾਨ ਵੇਚ ਹੋਣੇ ਨੇ ਉੱਥੇ
ਚਲ
ਖੁੱਲੀ ਜੇ ਪਿਆ ਤਾਂ
ਮੈਂ ਵੀ ਕਹਿੰਦਾ ਉਹ ਦਿਖਦਾ ਨਹੀਂ, ਚੱਲ ਲਿਆਉਂਗਾ। ਕਿੰਨਾ ਦੋ ਢਾਈ ਸੌ ਦਾ ਬਰਮਾ ਆਉਣਾ, ਤਿੰਨ ਸੌ ਦਾ ਆ ਜਾਊਗਾ ਸਾਲਾ।
ਕਿਉਂ ਘੜੀ ਮੈਂ ਮੰਗਣ ਗੱਲ ਤੁਸੀਂ ਲੈਣ ਜਦ ਮਰਜ਼ੀ ਚੱਕ ਕੇ ਵਰਤ ਲਓ।
ਹਾਂ, ਇਹ ਤਾਂ ਹੈ ਜੀ। ਚਲੋ ਮੈਂ ਵੀ ਕਰਾ ਦੇਵਾਂ ਜੀ ਇਹਦੇ ਨਾਲ ਥੋੜ੍ਹਾ ਜਿਹਾ ਕੰਮ ਹੋਣਾ ਹੈਗਾ। ਪੱਲੀ 'ਚ ਹੋਰ ਚੱਕ ਕੇ ਲਿਆਵਾਂ, ਪੱਲੀ ਖੇਤ 'ਚ ਝਾੜ ਦਿੰਦਾ ਉੱਧਰਲੀ ਸਾਈਡ।
ਇਹ ਜਾ ਕੇ ਉੱਥੋਂ ਚੱਕ ਲਿਆ ਪਹਿਲੇ ਉੱਧਰ ਨੂੰ।
ਅੱਛਾ ਜੀ, ਜ਼ਿਆਦਾ ਉਹਦੇ 'ਚ।
ਹਾਂ, ਅੱਧਾ ਕੁ ਕਿੱਲੋ
ਵਾਹਿਗੁਰੂ ਸਤਿਨਾਮ। ਛੱਡਤਾ ਜੀ ਪਾਣੀ, ਵਾਹਿਗੁਰੂ ਦਾ ਨਾਮ ਲੈ ਕੇ ਦੇਖੀ ਜਾਊਗੀ। इसमें मत खड़ छोटू, इधर हो जा। अभी भी इसमें गिरा दिया ना दाने। ਵਾਹਿਗੁਰੂ। ਇੱਥੇ ਸਾਈਡ ਸਿਰੇ ਪਰ ਨੱਕਾ ਲਾ ਦੇਣਾ ਤਾ ਜੀ,
ਲਾਤਾ।
ਲਾਤਾ। ਆ ਜਾਲੀ ਆ ਸਾਰੀ ਗਾਹਾਂ ਲੰਘ ਜੂ ਨਾਲੇ ਆ ਜਿਹੜੇ ਕਣਕ ਦੀ ਰੇੜ ਭੀੜ ਜੀ ਆਉਂਦੀ ਉੱਪਰਲੀ ਸਾਈਡ। ਇੱਕ ਆਈਟਮ ਨਹੀਂ ਚੱਕੀ ਵਿੱਚ ਤੇ। ਵਾਹਿਗੁਰੂ। ਉਹ ਉਹਦੇ ਚ ਜ਼ਿਆਦਾ ਪਾਣੀ ਗਿਰਦਾ ਜੀ ਉੱਧਰਲੀ ਸਾਈਡ।
ਥੋੜਾ ਘੱਟ ਕਰ ਦੇ।
ਕੰਮ ਕਰਦੇ ਥੋੜਾ ਜਿਹਾ ਮਿੱਟੀ ਲਗਾ ਦੇ। इधर से ले ले, खाल वाली तरफ से ले ले। हाथ लगा के ही बैठ जा, इसको हाथ से ही रोक ले।
ਆ ਰੱਖ।
ਇੱਟ ਰੱਖ ਦੇ ਇਸਮੇਂ। ਚੱਲ ਜਮਾ ਹੀ ਨਾ ਬੰਦ ਕਰ ਹੁਣ।
ਇਹ ਗਾਹਾਂ ਜਾਈ ਜਾਣ ਦੇ ਪਾਣੀ ਫਾਲਤੂ ਬਹੁਤ।
ਗਾਹਾਂ ਜਾਣ ਦੋ ਪਾਪਾ ਜੀ, ਜਿਹੜਾ ਫਾਲਤੂ ਜਾਂਦਾ ਜਾਣ ਦੋ, ਇੱਧਰ ਧੱਕਾ ਨਹੀਂ ਪਊਗਾ ਪਾਣੀ ਤੇ ਹੌਲੀ ਹੌਲੀ ਤੁਰਿਆ ਰਹੂਗਾ। ਜਿਹੜਾ ਟੱਪਦਾ ਟੱਪੀ ਜਾਣ ਦੋ ਗਾਹਾਂ। ਇਹਨਾਂ ਦਾ ਨਾ ਪਲੇਟਾਂ ਵਾਲਾ ਜਗਾੜ ਬਣਾਈਏ ਬਾਈ।
ਰੇਤਾ ਵਾਲਾ ਨੇ ਉਰੇ ਪਾਣੀ ਜ਼ਿਆਦਾ
ਹਾਂ,
ਠੀਕ ਆ ਓਏ। ਉਹ ਇੱਕ ਦਾ ਤੇਰਾ ਇਹਨਾਂ ਉਹ ਕਰੀ ਜਾਣਾ ਇਹ ਤਾਂ ਰੱਖਾ ਅੱਛਾ ਮਿੱਟੀ
ਕਹੀ ਕੇ ਸਾਥ ਮਿੱਟੀ ਲਗਾ ਦੇ। ਕਹੀ ਤਾਂ ਉਧਰ ਪਾਪਾ ਜੀ ਨੇ ਰੱਖੀ ਵੀ ਆਪਣੇ ਕੋਲ। ਇੱਧਰ ਨੂੰ ਵੀ ਤੁਰ ਪਿਆ ਸਾਲਾ। ਵਾਹਿਗੁਰੂ ਸੱਚਾ ਪਾਤਸ਼ਾਹ, ਹੁਣ ਸੁੱਖੇ ਰੱਖੀ ਬਸ। ਲਾਈਟ ਗਈ ਜੀ ਭੱਜ। ਆਹ ਕਿਆਰੀ ਤਾਂ ਸਾਡੀ ਗਈ ਭਰ। ਇਹਦਾ ਵਾਪਸ ਆਉਣ ਲੱਗ ਗਿਆ, ਰੋਕ ਇਹਨੂੰ। ਹਾਂ, ਦੇਖੀ ਜਾਊਗੀ ਕਿਆ ਬਣਦਾ। ਹੋ ਜੂਗਾ ਜੀ ਪੂਰਾ,
हो जाएगा।
ਦੇਖੋ।
ਜਿਹੜੀ ਲਾਈਟ ਭੱਜੀ ਹੈ ਨਾ ਰੋਪੜ ਨੇਰੀ ਆ ਗਈ, ਤੈਨੂੰ ਦੱਸਦਾ।
ਹਵਾ ਦਾ ਲੱਗਦਾ ਉਧਰ ਦਾ ਸੁਰ ਹਵਾ ਦੀ ਆਦੇ।
ਚਾਂਸ ਹੋ ਗਿਆ, ਬੱਦਲ ਚੜ ਗਿਆ ਬਹੁਤ, ਹਵਾ ਦੇ ਚਾਂਸ ਹੋ ਗਏ ਤਾਂ ਭੱਜੀ ਲਾਈਟ।
ਹਾਂ ਹਾਂ, ਆ ਗਈ ਹਵਾ ਦੇਖ ਇੱਧਰ ਦੇ।
ਆਹੀ ਰੋਪੜ ਇੱਧਰ ਨੂੰ ਇੱਧਰ ਦੀ।
ਹਾਂ, ਆ ਗਈ ਹਵਾ।
इसमें पानी कर दे इसको,
ਕਿਸਕੋ ਪਾਣੀ ਕੱਢਣਾ ਹੈ?
ये पानी इसमें ਉਹਦੇ ਮਾਰੇ ਪਾਣੀ ਛਿੜਕੇ ਤੇ ਹੱਥ ਲਾ ਕੇ ਖੜਾ।
ਉਧਰ ਦਾ ਗੇਰ ਉਹਦੇ ਉਹਦੇ ਨਾਲ ਤਸਲੇ ਨਾਲ ਪਾਣੀ ਪਾਈ ਚੱਲ ਉੱਥੇ ਨੂੰ ਪਿਆਰ ਨਾਲ ਖੁੰਝੇ 'ਚ ਕਰੀਏ ਪੂਰਾ ਪਾਣੀ।
इसको किधर कर दे?
हाँ, इसको ना यहाँ पे आ पल्ली पर रख दे।
ਪੱਲੀ ਪਟੇਰੀ ਕਰ ਦੇ।
आ गई हवा तो यहाँ कर दे।
आंधी आ गई। पानी उधर भाग।
आ गया तूफान। ओए तो रहने दे तू, वो पानी डाल इधर।
हाँ,
ਪਰਲੇ ਪਾਸੇ ਪਰਲੇ।
इधर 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 इस, इस खाल में डाल। हाँ,
उधर जा रहा है लोग।
कोई नहीं, जाने दे तू जिधर को जा रहा है, उसको भी पानी पूरा करना है, दोनों का पानी पूरा कर देंगे इसी के साथ। ਮੀਂਹ ਪੈ ਗਿਆ ਕਿਧਰ, ਠੰਡੀ ਹਵਾ ਆ ਗਈ ਠੰਡੀ ਐਨ। ਥੈਲਾ ਕੋਈ ਨਹੀਂ ਜੀ, ਥੈਲਾ ਆ ਜਾਊਗਾ, ਇੱਥੇ ਹੀ ਚੱਲ ਜਾਣਾ ਉਹਨੇ, ਕਿੱਥੇ ਜਾਣਾ। ਲਾਤਾ ਕੰਮ। ਐਲਾ ਸ਼ੁਕਰ ਜੇ ਜਨਰੇਟਰ ਲਿਆਉਣ ਵਾਲਾ ਕੰਮ ਨਾ ਹੋ ਜਾਂਦਾ, ਇਹਨਾਂ ਨੂੰ ਉਹਨੇ ਉਹ ਪਾਣੀ ਪੀ ਲੈਣਾ ਸੌਰੀ ਦਾ ਜਿਹੜਾ ਹੈਗਾ। ਚੱਲ ਲੰਘ ਗਈ ਹਵਾ, ਪਹਿਲੇ ਝਟਕੇ 'ਚ ਹੁੰਦਾ ਜ਼ੋਰ, ਪਰ ਉਹ ਉਹਦੇ ਬਾਈ ਕਿੰਨੇ ਹਿੱਲਦੇ ਪਪੂਲਰ ਉਧਰ ਭੌ ਵਾਲਾ।
ਹਵਾ ਹਨੇਰੀ ਆਊਗੀ
ਹਾਂ, ਆ ਰਹੀ ਹਵਾ ਜੇ ਇੱਧਰ ਨੂੰ।
ਆਊਗੀ।
ਹਾਂ, ਦਿਨ 'ਚ ਹਨੇਰਾ ਕਰਤਾ ਜੀ, ਦੇਖੀ ਜਾਊਗੀ ਹੁਣ ਪਨੀਰੀ ਦਾ ਕਿਆ ਬਣਦਾ ਕਿਆ ਨਹੀਂ। ਬੱਦਲ ਇੱਧਰ ਤੇ ਤਾਂ ਕਾਲੀ ਘਟਾ ਗਈ, ਮੈਨੂੰ ਆ ਲੱਗਦਾ ਤੂਫਾਨ ਵੀ ਆ ਗਿਆ ਨਾਲੇ ਪੂਰੇ ਜ਼ੋਰ ਨਾਲ। ਇਹਨੇ ਪਨੀਰੀ ਚ ਆਉਣਾ ਉੜ ਕੇ। ਗਿਆ ਗਿਆ ਗਿਆ, ਤੂਫਾਨ ਨੇ ਨਾ ਕੰਮ ਖਰਾਬ ਕਰਨਾ ਹੁਣ। ਛੋਟੂ ਛੋੜ ਦੇ ਇਸਕੋ, ਉਸਕੋ ਉਠਾ ਕੇ ਭਾਗ ਕੇ ਚੱਲ। ਆ ਗਈ ਹਵਾ, ਬਹੁਤ ਤੇਜ਼ ਹਵਾ ਆ ਗਿਆ। ਮੇਰੇ ਪਾਸ ਲੈ ਇਸਕੋ, ਰੱਖ ਇੱਥੇ ਪੈਰਾਂ ਥੱਲੇ ਦੱਬਾ ਇਹਨੂੰ। ਹੂੰ, ਛੱਡ ਦੇ ਜਾ। ਹਨੇਰਾ ਹੋ ਗਿਆ ਜੀ, ਹਨੇਰਾ ਪੂਰਾ ਹੈ ਨਾ।